ਜੁਗ ਅਟਲ, ਅੰਮ੍ਰਿਤ ਦੇ ਦਾਤੇ, ਨਾਮ ਦੇ ਜਹਾਜ਼, ਗੁਰਬਾਣੀ ਇਸ ਜੱਗ ਮਹਿ ਚਾਨਣ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੇ ਚਰਨਾਂ ਵਿੱਚ ਸੁਭਾਏ ਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਅੱਜ ਉਸ ਵਿਛੜੀ ਹੋਈ ਰੂਹ ਮਾਤਾ ਅਮਰਜੀਤ ਕੌਰ, ਜਿਨ੍ਹਾਂ ਦੇ ਨਿਮਿਤ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਸਤ ਸੰਗਤ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਦਾਸ ਤੋਂ ਪਹਿਲਾਂ ਪੰਥ ਦੇ ਕੀਰਤਨੀਏ ਭਾਈ ਸਾਹਿਬ ਜੀ ਨੇ ਆਪਣੇ ਜਥੇ ਸਮੇਤ ਇਲਾਹੀ ਬਾਣੀ ਦਾ ਕੀਰਤਨ ਸਰਵਨ ਕਰਵਾਇਆ। ਉਪਰੰਤ ਮਰਿਆਦਾ ਦੇ ਅਨੁਸਾਰ ਜੋ ਕਥਾ ਕੀਰਤਨ ਦਾ ਹੁਕਮ ਹੈ, ਉਹਦੇ ਮੁਤਾਬਕ ਚੱਲਦਿਆਂ ਦਾਸ ਦੀ ਵੀ ਹਾਜ਼ਰੀ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਇੱਕ ਬਚਨ ਆਖਦੇ ਨੇ, ਅੰਤ ਹੈ ਸਤਿਗੁਰ ਬੋਲਿਆ, ਮੈਂ ਪਿੱਛੈ ਕੀਰਤਨ ਕਰਿਓ ਨਿਰਬਾਨ ਜੀਉ। ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜ੍ਹੈ ਪੁਰਾਨ ਜੀਉ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਹ ਹੁਕਮ ਹੈ ਕਿ ਭਾਈ ਸਾਡੇ ਤੋਂ ਬਾਅਦ ਕਿਸੇ ਨੇ ਰੋਣਾ ਪਿੱਟਣਾ ਨਹੀਂ, ਕਿਸੇ ਨੇ ਧਾਹ ਨਹੀਂ ਮਾਰਨੀ, ਸਿਆਪਾ ਨਹੀਂ ਕਰਨਾ।
ਤੇ ਸਤਿਗੁਰੂ ਜੀ ਕੀ ਕਰਨਾ ਹੈ? ਮਹਾਰਾਜ ਕਹਿੰਦੇ ਭਾਈ ਕੀਰਤਨ ਕਰਨਾ ਹੈ, ਉਸ ਅਕਾਲ ਪੁਰਖ ਦੀ ਵਡਿਆਈ ਨੂੰ ਗਾਉਣਾ ਹੈ ਤੇ ਉਹਦੀ ਕਥਾ, ਉਹਦੀ ਵਿਚਾਰ ਕਰਨੀ ਹੈ। ਆਖੋ ਸਤਨਾਮ। ਕਿੱਡਾ ਵੱਡਾ ਬਚਨ ਹੈ, ਅੰਤ ਹੈ। ਸਤਿਗੁਰ ਬੋਲਿਆ ਕੀਰਤਨ, ਕਲਯੁਗ ਮਹਿ ਕੀਰਤਨ ਪ੍ਰਧਾਨਾ। ਅੱਜ ਮਾਫ ਕਰਿਓ, ਕੋਈ ਬੰਦਾ ਚੜ੍ਹਾਈ ਕਰ ਜਾਵੇ ਨਾ, ਸਾਡੇ ਅੰਦਰ ਬਹੁਤ ਸਾਰੀਆਂ ਮਨਮਤਾਂ ਨੇ, ਉਹਨੂੰ ਜੀ ਮੰਜੇ ਤੋਂ ਲਾਹ ਕੇ ਥੱਲੇ ਪਾ ਦਿਓ। ਹਾਂਜੀ, ਕਈ ਵਾਰੀ ਦੱਬ ਵਿਛਾਈ ਜਾਂਦੀ, ਉਹਦੇ ਤੇ ਪਾ ਦਿਓ, ਲਾਗੇ ਦੀਵਾ ਜਗਾ ਦਿਓ। ਬੜੀਆਂ ਮਨਮਤਾਂ ਨੇ, ਪਰ ਮਹਾਰਾਜ ਕਹਿੰਦੇ ਦੀਵਾ ਮੇਰਾ ਏਕ ਨਾਮ। ਦੀਵਾ ਕਾਹਦਾ ਜਗਾਉਣਾ ਹੈ? ਪਰਮੇਸ਼ਰ ਦੇ ਨਾਮ ਦਾ, ਕਿਉਂਕਿ ਚਾਨਣ ਨਾਮ ਨੇ ਕਰਨਾ ਹੈ, ਦੀਵੇ ਨੇ ਨਹੀਂ ਕਰਨਾ। ਸਾਡੇ ਜੀਵਨ ਦੇ ਵਿੱਚ ਜੇ ਕੋਈ ਚਾਨਣ ਕਰ ਸਕਦਾ ਹੈ, ਉਹ ਹੈ ਪਰਮੇਸ਼ਰ ਦਾ ਨਾਮ। ਸੌ ਚੰਦਰਮਾ ਹਜ਼ਾਰਾਂ ਸੂਰਜ ਵੀ ਚੜ੍ਹ ਪੈਣ, ਆ ਦੀਵਾ ਤੇ ਛੋਟੀ ਜਿਹੀ ਰੌਸ਼ਨੀ ਹੁੰਦੀ ਹੈ, ਸੂਰਜ ਦੇ ਸਾਹਮਣੇ ਦੀਵੇ ਦੀ ਕੀ ਔਕਾਤ ਹੈ? ਸੂਰਜ ਤੇ ਹੈ ਹੀ ਅੱਗ ਦਾ ਗੋਲਾ, ਜਿਹੜਾ ਸਾਰੀਆਂ ਧਰਤੀਆਂ ਨੂੰ ਚਾਨਣ ਦੇ ਰਿਹਾ। ਅੱਜ ਤੇ ਸਾਇੰਸ ਨੇ ਵੀ ਪ੍ਰੂਫ ਕਰ ਦਿੱਤਾ। ਪਰ ਪਾਤਸ਼ਾਹ ਕਹਿੰਦੇ ਸਿੱਖਾ ਯਾਦ ਰੱਖੀਂ, ਦੁਨੀਆ ਦੇ ਵਿੱਚ ਗੁਰੂ ਤੋਂ ਬਿਨਾਂ ਸੂਰਜ ਵੀ ਤੈਨੂੰ ਰਸਤਾ ਨਹੀਂ ਦਿਖਾ ਸਕਦਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਕਹਿੰਦੇ ਗੁਰੂ ਤੋਂ ਬਿਨਾਂ ਰਸਤੇ ਦੀ ਕਦੀ ਸਮਝ ਨਹੀਂ ਆਉਣੀ। ਅੱਜ ਬਹੁਤੇ ਲੋਕ ਭਟਕ ਰਹੇ ਨੇ, ਗੁਰੂ ਦੇ ਲਾਗੇ ਤੇ ਬਹਿ ਹੀ ਨਹੀਂ ਸਕਦੇ, ਬਾਹਰ ਭਾਵੇਂ ਗੱਲਾਂ ਮਾਰੀ ਜਾਣ। ਗੁਰੂ ਦੇ ਲਾਗੇ ਨਹੀਂ ਤੁਸੀਂ ਬਹਿ ਸਕਦੇ। ਗੁਰੂ ਦੇ ਲਾਗੇ ਉਹ ਬਹਿ ਸਕਦਾ ਹੈ ਜਿਹਨੂੰ ਗੁਰੂ ਨੇ ਗਿਆਨ ਦਿੱਤਾ ਹੈ। ਜੇ ਠੰਡਕ ਲੈਣੀ ਹੋਵੇ ਨਾ, ਤੇ ਸਾਨੂੰ ਠੰਡੀ ਜਗ੍ਹਾ ਤੇ ਬਹਿਣਾ ਪੈਂਦਾ ਹੈ। ਜੇ ਅੱਗ ਸੇਕਣ ਦਾ ਚਾਅ ਆ ਤੇ ਫਿਰ ਅੱਗ ਲਾਗੇ ਬੈਠੇ ਰਹੀਏ। ਅੱਗ ਕੀ ਹੈ? ਵਿਕਾਰ। ਦੁਨੀਆ ਦੀਆਂ ਗੱਲਾਂ ਦੇ ਵਿੱਚ ਤੇ ਵਿਕਾਰ ਨੇ। ਜੇ ਗੁਰੂ ਕੋਲ ਬੈਠਾਂਗੇ ਤੇ ਵਿਕਾਰਾਂ ਦੇ ਵਿੱਚੋਂ ਠੰਡਕ ਮਿਲੇਗੀ। ਕਲ ਤਾਤੀ ਠੰਡਾ ਹਰ ਨਾਉ, ਕਿਉਂਕਿ ਪ੍ਰਮਾਤਮਾ ਦਾ ਨਾਮ ਠੰਡਾ ਹੈ।
ਜਦੋਂ ਕੋਈ ਚੜ੍ਹਾਈ ਕਰਦਾ ਆ ਨਾ ਪਿਆਰਿਓ, ਉਹਦੇ ਨਿਮਿਤ ਬਹਿ ਕੇ ਕੀਰਤਨ ਸੁਣਿਆ ਕਰੋ, ਕਥਾ ਸੁਣਿਆ ਕਰੋ। ਇੱਥੇ ਆ ਕੇ ਵੀ ਸਾਡੀਆਂ ਆਪਣੀਆਂ ਗੱਲਾਂ ਨਹੀਂ ਬੰਦ ਹੁੰਦੀਆਂ। ਅਸੀਂ ਸਬਕ ਕੀ ਲਿਆ ਵੀ ਜਿਹੜਾ ਚਲਾ ਗਿਆ ਚਲਾ ਤੂੰ ਵੀ ਜਾਣਾ। ਜੇ ਅੱਜ ਗੁਰੂ ਦੇ ਕੋਲ ਬਹਿਣ ਨੂੰ ਤਿਆਰ ਨਹੀਂ ਤੇ ਮਤ ਸਮਝੀਂ ਵੀ ਕੇਵਲ ਅਰਦਾਸ ਕਰਨ ਦੇ ਨਾਲ ਸੱਚਖੰਡ ਵੜ ਜਾਵੇਂਗਾ। ਏਦਾਂ ਕੋਈ ਸੱਚਖੰਡ ਨਹੀਂ ਜਾਂਦਾ ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਈਏ। ਸੱਚ ਹੈ ਪਿਆਰਿਓ, ਜਿਹਨੇ ਜਿਉਂਦੇ ਨੇ ਬੰਦਗੀ ਨਹੀਂ ਕੀਤੀ, ਨਾਮ ਨਹੀਂ ਜਪਿਆ, ਇਹ ਸਾਡਾ ਵਹਿਮ ਹੈ, ਸਾਡਾ ਭਰਮ ਹੈ ਵੀ ਕੋਈ ਧੱਕਾ ਲਾ ਕੇ ਸੱਚਖੰਡ 'ਚ ਧੱਕੇ ਨਾਲ ਥੋੜ੍ਹੀ ਵਾੜ ਦਾਂਗੇ ਕਿਸੇ ਨੂੰ। ਦਸ ਮਿੰਟ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ, ਕਦੀ ਆਪਾਂ ਬਾਣੀ ਨਹੀਂ ਪੜ੍ਹਦੇ, ਸਤ ਸੰਗਤ ਨਹੀਂ ਕਰਦੇ, ਕਦੀ ਗੁਰਦੁਆਰੇ ਨਹੀਂ ਬਹਿੰਦੇ। ਜਿਹੜੇ ਕਹਿੰਦੇ ਗੁਰਦੁਆਰੇ ਕੀ ਮਿਲਣਾ, ਭਾਈ ਗੁਰਦੁਆਰੇ ਮੁਕਤੀ ਮਿਲਣੀ ਹੈ, ਗੁਰਦੁਆਰੇ ਬਖਸ਼ਿਸ਼ਾਂ ਮਿਲਣੀਆਂ ਨੇ, ਗੁਰਦੁਆਰਿਓਂ ਹੀ ਸਾਰਾ ਕੁਝ ਮਿਲਣਾ, ਬਾਹਰੋਂ ਤੈਨੂੰ ਕੱਖ ਨਹੀਂ ਮਿਲਣਾ। ਸਭ ਕਿਛ ਘਰ ਮਹਿ ਬਾਹਰ ਨਹੀਂ, ਸਾਰਾ ਕੁਝ ਗੁਰੂ ਦੇ ਕੋਲ ਹੈ। ਭਾਈ ਲਹਿਣੇ ਨੇ ਸਾਰਾ ਕੁਝ ਮੰਨਿਆ, ਸਤਿਗੁਰੂ ਸਾਰਾ ਕੁਝ ਤੇਰੀ ਮੁੱਠ ਦੇ ਵਿੱਚ ਹੈ, ਮੈਂ ਕੀ ਦੱਸਾਂ ਤੇਰੀ ਮੁੱਠ ਵਿੱਚ ਕੀ ਨਹੀਂ। ਮੈਂ ਤੇ ਇਹ ਕਹਿ ਸਕਦਾ ਸਤਿਗੁਰੂ ਤੇਰੀ ਮੁੱਠ ਤੋਂ ਬਾਹਰ ਕੁਝ ਵੀ ਨਹੀਂ, ਸਾਰਾ ਕੁਝ ਤੇਰੇ ਹੱਥ ਦੇ ਵਿੱਚ ਹੈ। ਤੇ ਜਿਹਨੇ ਗੁਰੂ ਨਾਨਕ ਤੇ ਇੰਨਾ ਭਰੋਸਾ ਕੀਤਾ, ਇੱਕ ਦਿਨ ਭਾਈ ਲਹਿਣਾ, ਆਪਾਂ ਕਹਿੰਦੇ ਗੁਰਦੁਆਰਿਓਂ ਕੀ ਮਿਲਣਾ ਹੈ, ਭਾਈ ਲਹਿਣਾ ਗੁਰੂ ਨਾਨਕ ਹੀ ਹੋ ਗਿਆ, ਲਹਿਣਾ ਜਗਤਰ ਗੁਰ ਪਰਸ ਮੁਰਾਰ। ਕਹਿੰਦੇ ਲਹਿਣਾ ਵੀ ਜਗਤ ਦਾ ਗੁਰੂ ਹੋ ਗਿਆ। ਜੇ ਗੁਰੂ ਨਾਨਕ ਜਗਤ ਦਾ ਗੁਰੂ ਹੈ ਤੇ ਲਹਿਣਾ ਵੀ ਜਗਤ ਦਾ ਗੁਰੂ ਗੁਰੂ ਅੰਗਦ ਸਾਹਿਬ ਹੋ ਗਏ ਆ। ਆਖੋ ਸਤਨਾਮ। ਚਾਨਣ ਕਿੱਥੋਂ ਮਿਲਣਾ ਹੈ? ਗੁਰੂ ਦੇ ਕੋਲੋਂ। ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਕਥਾ ਸੁਣਿਆ ਕਰੋ, ਕੀਰਤਨ ਸੁਣਿਆ ਕਰੋ, ਸਾਨੂੰ ਗੁਰਮਤਿ ਦੀ ਸੋਝੀ ਆਵੇ। ਤੇ ਮਿਰਤਕ ਸੰਸਕਾਰ ਜਿਹੜਾ ਹੈ, ਕੋਈ ਬੰਦਾ ਚੜ੍ਹਾਈ ਕਰ ਜਾਂਦਾ, ਜਿਹੜੀਆਂ ਮਨਮੱਤਾਂ ਅੱਜ ਸਾਡੇ ਸਮਾਜ ਵਿੱਚ ਭਰੀਆਂ ਪਈਆਂ ਨੇ, ਸਾਡਾ ਉਹਨਾਂ ਤੋਂ ਖਹਿੜਾ ਛੁੱਟ ਜਾਵੇ। ਮਨਮੱਤਾਂ ਬਹੁਤ ਨੇ ਜੀ, ਖੈਰ ਸਮਾਂ ਨਹੀਂ ਮੇਰੇ ਕੋਲ। ਜੰਮਣਾ ਤੇ ਮਰਨਾ ਕੀ ਹੈ? ਇੱਕ ਹੈ ਜੰਮਣਾ, ਇੱਕ ਹੈ ਮਰਨਾ। ਅਸਲ ਦੇ ਵਿੱਚ ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਸੰਜੋਗ ਵਿਜੋਗ ਦੋਇ ਕਾਰ ਚਲਾਵੈ। ਇਹ ਜਿੰਨਾ ਵੀ ਸਾਡਾ ਸੰਸਾਰ ਹੈ ਨਾ, ਇਹਦੀ ਕਾਰ ਵਿਹਾਰ ਕਿੱਥੇ ਖੜੀ ਹੈ? ਜਿਹੜੀ ਮਰਜ਼ੀ ਚੀਜ਼ ਦੇਖ ਲਓ, ਪਹਿਲਾਂ ਉਹ ਬਣਦੀ ਹੈ, ਫਿਰ ਢਿੱਠਦੀ ਹੈ।
ਹਰ ਚੀਜ਼ ਅੱਜ ਤੁਸੀਂ ਨਿਗਾਹ ਮਾਰ ਕੇ ਦੇਖੋ, ਸਾਇੰਸ ਦਾ ਯੁੱਗ ਹੈ। ਹਰ ਚੀਜ਼ ਪਹਿਲਾਂ ਜੋੜਨੀ ਪੈਂਦੀ ਹੈ, ਬਣਦੀ ਹੈ। ਮੋਬਾਈਲ ਵੀ ਬਣਦਾ ਨਾ, ਇੱਕ ਇੱਕ ਪੁਰਜਾ ਜੋੜਨਾ ਪੈਂਦਾ ਤੇ ਮੋਬਾਈਲ ਬਣ ਜਾਂਦਾ। ਤੇ ਇੱਕ ਇੱਕ ਪੁਰਜਾ ਵੱਖ ਕਰ ਦਿਓ ਤੇ ਮੋਬਾਈਲ ਦੀ ਮੌਤ ਹੋ ਜਾਂਦੀ ਨਾ। ਜੰਮਣਾ ਕੀ ਹੈ? ਆਪਾਂ ਪਾਣੀ ਨੂੰ ਦੇਖਦੇ ਹਾਂ ਤੇ ਪਾਣੀ ਵੀ ਜੰਮ ਜਾਂਦਾ ਹੈ, ਬਰਫ਼ ਬਣ ਗਈ ਨਾ। ਤੇ ਪਿਆਰਿਓ, ਉਸੇ ਪਾਣੀ ਨੂੰ ਫਿਰ ਅਸੀਂ ਬਰਫ਼ ਕਹਿੰਦੇ ਹਾਂ। ਰੂਪ ਬਦਲ ਗਿਆ ਨਾ, ਹੈ ਤੇ ਪਾਣੀ, ਪਹਿਲਾਂ ਵੀ ਪਾਣੀ ਸੀ, ਬਾਅਦ ਚ ਵੀ ਪਾਣੀ। ਸੌਖੀ ਉਦਾਹਰਣ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਪਰ ਜਦੋਂ ਉਹ ਪਾਣੀ ਜੰਮ ਗਿਆ, ਉਹਨੂੰ ਅਸੀਂ ਬਰਫ਼ ਕਹਿ ਤਾ। ਆਖੋ ਸਤਨਾਮ। ਦੁੱਧ ਹੀ ਹੈ, ਦੁੱਧ ਦੇਖ ਲਓ, ਜਦੋਂ ਜੰਮ ਗਿਆ ਤੇ ਆਪਾਂ ਦਹੀਂ ਕਹਿ ਦਿੰਦੇ ਹਾਂ, ਜੰਮ ਗਿਆ ਨਾ। ਬਹੁਤ ਸੌਖੀ ਐਗਜ਼ਾਮਪਲ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ, ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਤੇ ਜਦੋਂ ਉਹੀ ਪਾਣੀ ਬਰਫ਼ ਬਣ ਗਈ, ਥੋੜ੍ਹੀ ਜਿਹੀ ਹੀਟ ਮਿਲੇ ਨਾ, ਤੇ ਫਿਰ ਉਹ ਬਰਫ਼ ਫਿਰ ਪਾਣੀ ਬਣ ਜਾਂਦੀ ਹੈ, ਪਿਘਲ ਜਾਂਦਾ ਨਾ ਜੀ, ਬਰਫ਼ ਪਿਘਲ ਗਈ। ਤੇ ਉਸ ਤੋਂ ਵੀ ਜ਼ਿਆਦਾ ਹੀਟ ਮਿਲੇ ਤੇ ਉਹ ਜਿਹੜਾ ਪਾਣੀ ਹੈ ਉਹ ਗੈਸਾਂ ਬਣ ਕੇ ਅਸਮਾਨ ਦੇ ਵਿੱਚ ਉੱਡ ਜਾਂਦਾ ਹੈ। ਪਤੀਲੇ 'ਚ ਕਦੀ ਪਾਣੀ ਰੱਖ ਕੇ ਦੇਖਿਓ, ਥੱਲੇ ਅੱਗ ਬਾਲ ਦਿਓ, ਪਤੀਲਾ ਖਾਲੀ ਹੋ ਜਾਂਦਾ ਹੈ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਪਤੀਲਾ ਖਾਲੀ, ਪਾਣੀ ਕਿੱਥੇ ਚਲਾ ਗਿਆ? ਪਾਣੀ ਜਿੱਥੋਂ ਆਇਆ ਸੀ ਉੱਥੇ ਚਲਾ ਗਿਆ। ਭਾਵ ਪਾਣੀ ਗੈਸਾਂ ਦਾ ਬਣਿਆ ਸੀ ਤੇ ਗੈਸਾਂ ਦਾ ਹੀ ਰੂਪ ਹੋ ਗਿਆ। ਪਵਨੈ ਮਹਿ ਪਵਨ ਸਮਾਇਆ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਮਹਾਰਾਜ ਕਹਿੰਦੇ ਗੈਸਾਂ ਤੋਂ ਪਾਣੀ ਬਣਿਆ ਹੈ। ਐਚ ਟੂ ਓ। ਜਿਹੜੇ ਵਿਗਿਆਨੀ ਨੇ ਉਹਨਾਂ ਨੂੰ ਪੁੱਛਿਓ ਪਾਣੀ ਕੀ ਹੈ, ਉਹ ਕਹਿੰਦੇ ਐਚ ਟੂ ਓ ਇਹ ਪਾਣੀ ਹੈ, ਪਾਣੀ ਦਾ ਫਾਰਮੂਲਾ ਹੈ। ਐਚ ਹਾਈਡਰੋਜਨ ਦੋ ਮਾਤਰਾਵਾਂ ਤੇ ਆਕਸੀਜਨ ਦੀ ਇੱਕ ਮਾਤਰਾ, ਜਦੋਂ ਇਹ ਮਿਲਦੇ ਆ, ਦੋ ਗੈਸਾਂ ਮਿਲਦੀਆਂ ਤੇ ਉਹਦੇ ਨਾਲ ਪਾਣੀ ਬਣਦਾ ਹੈ। ਤੇ ਬਾਬੇ ਨੇ ਸਦੀਆਂ ਪਹਿਲਾਂ ਆਖਿਆ ਸੀ, ਸਾਚੇ ਤੇ ਪਵਨਾ ਭਇਆ। ਪਹਿਲਾਂ ਰੱਬ ਨੇ ਹਵਾ ਬਣਾਈ, ਪਵਨੇ ਤੇ ਜਲ ਹੋਏ, ਫਿਰ ਪਾਣੀ, ਫਿਰ ਬੱਦਲ ਬਣੇ, ਉਹ ਗੈਸਾਂ ਤੋਂ ਪਾਣੀ ਬਣਿਆ, ਫਿਰ ਉਹ ਬੱਦਲ ਵਰਸੇ ਤੇ ਧਰਤੀ ਤੇ ਸਮੁੰਦਰ ਬਣ ਗਏ। ਆਖੋ ਸਤਨਾਮ। ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਫਿਰ ਕਹਿੰਦੇ ਇਹ ਜਿਹੜਾ ਸੰਸਾਰ ਹੈ ਇਹ ਹੋਂਦ ਦੇ ਵਿੱਚ ਆਇਆ, ਇਹ ਪੈਦਾ ਹੋਇਆ।
ਇਹਦਾ ਮਤਲਬ ਹੈ ਪਾਣੀ ਦਾ ਮੂਲ ਗੈਸਾਂ ਨੇ, ਪਾਣੀ ਗੈਸਾਂ ਦੇ ਵਿੱਚ ਬਦਲ ਗਿਆ, ਉਹੀ ਗੈਸਾਂ ਫਿਰ ਪਾਣੀ ਬਣਦੀਆਂ ਨੇ, ਠੰਡ ਮਿਲ ਜਾਵੇ ਬਰਫ਼ ਬਣਦੀਆਂ ਨੇ, ਤੇ ਫਿਰ ਗਰਮੀ ਮਿਲੇ ਫਿਰ ਪਾਣੀ ਬਣ ਗਿਆ, ਫਿਰ ਗੈਸਾਂ ਬਣ ਕੇ ਉਹ ਅਸਮਾਨ ਦੇ ਵਿੱਚ ਉੱਡ ਗਈਆਂ। ਹੁਣ ਇੱਥੇ ਥੋੜਾ ਜਿਹਾ ਜੀਵਨ ਨੂੰ ਸਮਝਿਓ, ਪਾਣੀ ਉਦੋਂ ਵੀ ਪਾਣੀ ਸੀ ਜਦੋਂ ਗੈਸਾਂ ਦੇ ਰੂਪ ਵਿੱਚ ਸੀ, ਮੂਲ ਰੂਪ ਸੀ ਨਾ ਜੀ ਗੈਸਾਂ। ਜਦੋਂ ਗੈਸਾਂ ਮਿਲੀਆਂ, ਮੀਂਹ ਪਏ, ਉਹ ਪਾਣੀ ਦਾ ਰੂਪ ਧਾਰਨ ਕਰ ਗਿਆ ਤੇ ਪਾਣੀ ਉੱਥੇ ਵੀ ਪਾਣੀ ਹੈ। ਤੇ ਯਾਦ ਰੱਖਿਓ, ਜਦੋਂ ਬਰਫ਼ ਦਾ ਰੂਪ ਧਾਰਨ ਕਰਦਾ ਹੈ, ਬਰਫ਼ ਦੇ ਵਿੱਚ ਉਹ ਵੀ ਪਾਣੀ ਹੈ। ਬਸ ਇਸੇ ਤਰ੍ਹਾਂ ਸਾਡਾ ਜੀਵਨ ਹੈ। ਮਹਾਰਾਜ ਕਹਿੰਦੇ ਨਾ ਕਛ ਆਏਬੋ ਨਾ ਕਛ ਜਾਏਬੋ, ਰਾਮ ਕੀ ਦੁਹਾਈ। ਕਹਿੰਦੇ ਭਾਈ ਇੱਕ ਗੱਲ ਪੱਕੀ ਸਮਝ ਲਿਓ ਕਿ ਇੱਥੇ ਆਉਂਦਾ ਜਾਂਦਾ ਕੁਝ ਵੀ ਨਹੀਂ, ਬਸ ਰੂਪ ਬਦਲਦੇ ਨੇ। ਜਿਵੇਂ ਪਾਣੀ ਦਾ ਰੂਪ ਬਦਲਿਆ, ਬਰਫ਼ ਬਣ ਗਈ, ਬਰਫ਼ ਤੋਂ ਫੇਰ ਪਾਣੀ, ਪਾਣੀ ਫੇਰ ਗੈਸਾਂ ਬਣ ਕੇ ਅਸਮਾਨ ਦੇ ਵਿੱਚ ਉੱਡ ਗਿਆ। ਇਸੇ ਤਰ੍ਹਾਂ ਕਹਿੰਦੇ ਯਾਦ ਰੱਖਿਓ, ਇੱਥੇ ਕੁਝ ਵੀ ਜੰਮਦਾ ਨਹੀਂ, ਇੱਥੇ ਕੁਝ ਵੀ ਮਰਦਾ ਨਹੀਂ, ਉਹ ਇੱਕ ਪਰਮਾਤਮਾ ਦੀ ਖੇਡ ਬਣੀ ਹੋਈ ਹੈ। ਜਦੋਂ ਪੰਜ ਤੱਤ ਮਿਲਦੇ ਨੇ ਅਸੀਂ ਉਹਨੂੰ ਜਨਮ ਕਹਿੰਦੇ ਹਾਂ। ਜਦੋਂ ਪੰਜ ਤੱਤ ਮਿਲਦੇ ਨੇ, ਸਾਡਾ ਜਨਮ ਕੀ ਹੈ? ਸੰਜੋਗ। ਇਹ ਸਾਡਾ ਜਨਮ ਹੈ ਸੰਜੋਗ। ਵਿਜੋਗ ਕੀ ਹੈ? ਜਦੋਂ ਮਿਲੇ ਹੋਏ ਤੱਤ ਜਿਹੜੇ ਹੁੰਦੇ ਨੇ ਦੁਬਾਰਾ ਫਿਰ ਟੁੱਟ ਜਾਂਦੇ ਆ। ਉਹ ਤੱਤ ਕਿਹੜੇ ਨੇ? ਹਵਾ, ਪਾਣੀ, ਮਿੱਟੀ, ਅੱਗ ਤੇ ਆਕਾਸ਼। ਇਹ ਪੰਜ ਤੱਤ ਮਿਲੇ ਤੇ ਇਹਨਾਂ ਪੰਜਾਂ ਤੱਤਾਂ ਦੇ ਨਾਲ ਸਾਡਾ ਜੀਵਨ ਪੰਜਾਂ ਤੱਤਾਂ ਤੇ ਖੜਾ ਹੈ। ਹਵਾ, ਸਾਹ ਲੈ ਰਹੇ ਹਾਂ, ਪਾਣੀ, ਮਿੱਟੀ ਆ ਸਰੀਰ, ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ। ਸਾਡਾ ਸਰੀਰ ਸਾਰਾ ਮਿੱਟੀ ਦਾ ਬਣਿਆ ਨਾ, ਵਿੱਚ ਹਵਾ ਦਾ ਵਾਜਾ ਵੱਜ ਰਿਹਾ, ਵਾਜਾ ਪਵਨ ਵਜਾਇਆ। ਇਸੇ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਪਾਣੀ ਵੀ ਹੈ। ਸਭ ਤੋਂ ਵੱਧ ਗਿਣਤੀ ਪਾਣੀ ਦੀ ਹੈ ਸਾਡੇ ਸਰੀਰ ਦੇ ਵਿੱਚ, ਸਭ ਤੋਂ ਵੱਧ ਧਰਤੀ ਤੇ ਵੀ ਸਭ ਤੋਂ ਵੱਧ ਪਾਣੀ ਮੰਨਿਆ ਗਿਆ ਹੈ। ਤੇ ਯਾਦ ਰੱਖਿਓ ਸਾਡੇ ਸਰੀਰ ਦੇ ਵਿੱਚ ਵੀ ਸਭ ਤੋਂ ਵੱਧ ਪਾਣੀ ਹੈ। ਬਸ ਆਹ ਕਿਰਿਆ ਜਿਹੜੀ ਚੱਲ ਰਹੀ ਹੈ, ਮਹਾਰਾਜ ਕਹਿੰਦੇ ਸੰਜੋਗ ਵਿਜੋਗ ਦੋਇ ਕਾਰ ਚਲਾਵਹਿ। ਕਹਿੰਦੇ ਭਾਈ ਸੰਜੋਗ ਕਰਕੇ ਪੰਜਾਂ ਤੱਤਾਂ ਦਾ ਸਰੀਰ ਬਣਿਆ ਤੇ ਪਰਮਾਤਮਾ ਨੇ ਫਿਰ ਇਹਨੂੰ ਜੀਵਨ ਦਿੱਤਾ। ਉਹ ਜੀਵਨ ਪਤਾ ਕੀ ਸੀ? ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਕਹਿੰਦੇ ਪਰਮਾਤਮਾ ਨੇ ਆਪਣੀ ਜੋਤ ਤੇਰੇ ਅੰਦਰ ਰੱਖ ਦਿੱਤੀ। ਬਸ ਆਹ ਸਾਡਾ ਜੀਵਨ ਹੈ। ਪੰਜਾਂ ਤੱਤਾਂ ਦੇ ਨਾਲ ਸਾਡਾ ਜੀਵਨ ਬਣਿਆ, ਸੰਜੋਗ ਹੋਇਆ ਪੰਜ ਤੱਤਾਂ ਦਾ। ਤੇ ਕਹਿੰਦੇ ਜਦੋਂ ਉਹਨੇ ਇਹ ਭਾਂਡਾ ਬਣਾਇਆ ਨਾ ਸਰੀਰ ਰੂਪੀ, ਤੇ ਇਸ ਭਾਂਡੇ ਦੇ ਵਿੱਚ, ਇਸ ਸਰੀਰ ਦੇ ਵਿੱਚ ਪਰਮਾਤਮਾ ਨੇ ਆਪਣੀ ਜੋਤ ਰੱਖ ਦਿੱਤੀ। ਤੇ ਜਦ ਤੱਕ ਸਾਡੇ ਵਿੱਚ ਪਰਮਾਤਮਾ ਦੀ ਜੋਤ ਹੈ ਅਸੀਂ ਜੀਵਤ ਹਾਂ। ਜਦੋਂ ਜੋਤ ਨਿਕਲ ਜਾਵੇ, ਸੱਚ ਕਰਕੇ ਜਾਣਿਓ, ਕਹੋ ਕਬੀਰ ਇਹ ਰਾਮ ਕੀ ਅੰਸ਼। ਜਦੋਂ ਪਰਮਾਤਮਾ ਦੀ ਅੰਸ਼, ਪਰਮਾਤਮਾ ਦੀ ਜੋਤ ਨਿਕਲ ਜਾਵੇ, ਫਿਰ ਚੰਗਾ ਭਲਾ ਸਰੀਰ ਨਾ ਦੇਖ ਸਕਦਾ ਹੈ, ਨਾ ਸੁਣ ਸਕਦਾ ਹੈ, ਨਾ ਬੋਲ ਸਕਦਾ ਹੈ। ਪਹਿਲਾਂ ਦੇਖੋ ਨਾ ਕਿੱਦਾਂ ਦੇਖੈ ਦੇਖੈ ਸੁਣੈ ਬੋਲੇ ਦੌੜੇ ਉਹ ਫਿਰਤ ਹੈ, ਕਿੱਦਾਂ ਭੱਜਾ ਫਿਰਦਾ ਸੀ ਉਹੀ ਸਰੀਰ। ਪਰ ਜਦੋਂ ਪਰਮਾਤਮਾ ਦੀ ਜੋਤ ਨਿਕਲ ਗਈ, ਜਦੋਂ ਪਰਮਾਤਮਾ ਦੀ ਅੰਸ਼ ਚਲੇ ਗਈ, ਤੇ ਯਾਦ ਰੱਖਿਓ ਫਿਰ ਉਹਨੂੰ ਚੱਕਣ ਵਾਸਤੇ ਚਾਰ ਜਾਣਿਆਂ ਦੀ ਲੋੜ ਪੈਂਦੀ ਹੈ, ਚਾਰ ਜਾਣਿਆਂ ਦੀ ਲੋੜ ਪੈਂਦੀ ਹੈ। ਬਸ ਆਹ ਸੰਜੋਗ ਹੈ, ਇਹੀ ਵਿਜੋਗ ਹੈ ਵੀ ਜਿਹੜਾ ਸਰੀਰ ਬਣਿਆ ਸੀ, ਜਦਨ ਮੌਤ ਦਾ ਸਮਾਂ ਆਇਆ। ਮੌਤ ਕੀ ਹੈ? ਵਿਯੋਗ ਦਾ ਸਮਾਂ। ਮੌਤ ਕੀ ਹੈ ਜੀ? ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਉਹਦੇ ਭਾਣੇ ਦੇ ਵਿੱਚ ਅਸੀਂ ਆਉਂਦੇ ਹਾਂ, ਉਹਦੇ ਭਾਣੇ ਦੇ ਵਿੱਚ ਹੀ ਸਾਨੂੰ ਜਾਣਾ ਪੈਂਦਾ ਹੈ। ਸੰਜੋਗ ਵੀ ਉਹਦੇ ਹੁਕਮ ਦੇ ਵਿੱਚ ਹੋਇਆ ਤੇ ਵਿਜੋਗ ਵੀ ਉਹਦੇ ਹੁਕਮ ਦੇ ਵਿੱਚ ਹੋਇਆ। ਵਿਜੋਗ ਕੀ ਹੈ? ਵੀ ਜਿਹੜੇ ਪੰਜ ਤੱਤ ਸੀ ਨਾ ਪਹਿਲਾਂ, ਉਹ ਪੰਜ ਤੱਤ ਸਰੀਰ ਦੇ ਵਿੱਚ ਜਿਹੜੇ ਮੌਜੂਦ ਸੀ, ਉਹ ਫਿਰ ਜ਼ਜ਼ੁਰ ਤੱਤਾਂ ਦੇ ਵਿੱਚ ਸਮਾ ਗਏ, ਜਿੱਥੋਂ ਆਏ ਸੀ ਉੱਥੇ ਹੀ ਸਮਾ ਗਏ। ਪਵਨੇ ਮਹਿ ਸਾਹ ਇੱਕਦਮ ਬੰਦ ਹੋ ਗਿਆ। ਉਹ ਜਿਹੜਾ ਸਾਹ ਨਹੀਂ ਆਇਆ, ਜਿਹੜਾ ਸਾਹ ਬਾਹਰ ਨਿਕਲਿਆ, ਉਹ ਪਵਨ ਦੇ ਵਿੱਚ ਸਮਾ ਗਿਆ, ਭਾਵ ਦੁਬਾਰਾ ਅੰਦਰ ਨਹੀਂ ਆਇਆ। ਪਵਨੇ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ। ਪਰਮਾਤਮਾ ਦੀ ਅੰਸ਼ ਪਰਮਾਤਮਾ ਦੇ ਘਰ ਵੱਲ ਤੁਰ ਪਈ। ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ। ਕਹਿੰਦੇ ਆਹ ਮਿੱਟੀ ਤੇ ਉਹ ਮਿੱਟੀ ਜਿੱਥੋਂ ਬਣਿਆ ਸੀ ਨਾ, ਜਿਸ ਮਿੱਟੀ ਵਿੱਚੋਂ ਆ ਸਰੀਰ, ਆ ਸਰੀਰ ਮਿੱਟੀ ਦਾ ਬਣਿਆ ਜੀ। ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ। ਕਹਿੰਦੇ ਆਹ ਮਿੱਟੀ ਇੱਕ ਦਿਨ ਮਿੱਟੀ ਦੇ ਵਿੱਚ ਚਲੇ ਗਈ, ਜਦੋਂ ਸੰਸਕਾਰ ਕੀਤਾ ਮਿੱਟੀ ਹੋ ਗਿਆ ਨਾ ਜੀ ਸਰੀਰ, ਇੰਨੀ ਕੁ ਪੋਟਲੀ ਵੱਧ ਜਾਂਦੀ ਹੈ। ਜਿਹੜਾ ਬੰਦਾ ਆਪਾਂ ਦੇਖਦੇ ਸਾਰੀ ਉਮਰ ਕਿੰਨਾ ਕੁਝ ਕਰਦਾ ਹੈ, ਕਿੱਥੇ ਕਿੱਥੇ ਘੁੰਮਦਾ ਹੈ, ਅੱਜ ਮਿੱਟੀ ਦੀ ਪੋਤਲੀ ਬਣ ਗਿਆ। ਨਿੱਕੀ ਜਿਹੀ ਗੰਢ ਦੇ ਵਿੱਚ ਉਹਨੂੰ ਬੰਨ੍ਹ ਲਿਆ। ਦੇਖੋ ਨਾ ਕਦੀ ਮੌਤ ਕੀ ਹੈ, ਇੱਕ ਨਿੱਕੀ ਜਿਹੀ ਗੰਢ ਦੇ ਵਿੱਚ ਏਡਾ ਵੱਡਾ ਸਰੀਰ ਕਿੱਥੇ ਚਲਾ ਗਿਆ। ਪਿਆਰਿਓ, ਮਹਾਰਾਜ ਕਹਿੰਦੇ ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਕਹਿੰਦੇ ਇਸ ਕਰਕੇ ਭਾਈ ਇਹ ਯਾਦ ਰੱਖਿਓ, ਜੀਵਨ ਤੇ ਮੌਤ ਉਹਦੇ ਹੱਥ ਦੇ ਵਿੱਚ ਹੈ। ਪਰ ਅਖੀਰ ਮੈਂ ਬੇਨਤੀ ਕਰਾਂ, ਆਪਾਂ ਕੀ ਕਰਨਾ ਹੈ? ਠੀਕ ਹੈ, ਸੰਸਾਰ ਦੇ ਵਿੱਚ ਆਏ ਆ, ਕੰਮ ਕਾਜ ਕਰਨੇ ਪੈਣੇ ਆ। ਮਾਵਾਂ ਦਾ ਦੇਣ ਅਸੀਂ ਕਦੀ ਦੇ ਨਹੀਂ ਸਕਦੇ, ਨਾ ਆਪਣੇ ਬਾਪੂ ਦੇ ਪਰਉਪਕਾਰਾਂ ਨੂੰ, ਨਾ ਕਦੀ ਆਪਣੀ ਮਾਂ ਦੇ ਪਰਉਪਕਾਰਾਂ ਨੂੰ ਭੁੱਲ ਸਕਦੇ ਆ। ਤੇ ਪਿਆਰਿਓ, ਮਹਾਰਾਜ ਕਹਿੰਦੇ ਇੱਕ ਕੰਮ ਜ਼ਰੂਰ ਕਰਿਓ, ਤੁਹਾਡਾ ਸਮਾਂ ਲਿਖਿਆ ਹੋਇਆ ਹੈ। ਸਤਿਕਾਰਯੋਗ ਮਾਤਾ ਜੀ, ਇਸ ਮਾਤ ਲੋਕ ਦੇ ਵਿੱਚੋਂ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਚਲੇ ਗਏ। ਪਰ ਕਹਿੰਦੇ ਭਾਈ ਸਾਰਿਆਂ ਦਾ ਸਮਾਂ ਲਿਖਿਆ ਹੋਇਆ, ਸੰਬਤ ਸਾਹਾ ਲਿਖਿਆ ਮਿਲਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਓ ਮੇਲ। ਘਰ ਘਰ ਇਹੋ ਪਹੁੰਚਾ, ਰਾਰੇ ਨੂੰ ਸਿਹਾਰੀ ਹੈ। ਘਰ ਘਰ ਭਾਵ ਘਰ ਘਰ ਦੇ ਵਿੱਚ ਮੌਤ ਰੂਪੀ ਸੱਦਾ ਆ ਰਿਹਾ। ਘਰ ਘਰ ਇਹੋ ਪਹੁੰਚਾ, ਸੱਦਾ ਆਉਂਦਾ ਨਾ, ਸਾਹੇ ਚਿੱਠੀ ਆਉਂਦੀ ਹੈ। ਜਦੋਂ ਵਿਆਹ ਸ਼ਾਦੀ ਹੁੰਦੀ ਹੈ, ਸਾਹੇ ਚਿੱਠੀ ਭੇਜੀ ਜਾਂਦੀ ਹੈ। ਇਦਾਂ ਹੀ ਕਹਿੰਦੇ ਸਭਨੀ ਸਹੁਰੇ ਵੰਝਣਾ ਸਭ ਮੁਕਲਾਵਣਹਾਰ। ਇੱਕ ਦਿਨ ਪਰਮਾਤਮਾ ਦੇ ਨਾਲ ਉਹਦੇ ਘਰ ਦੇ ਵਿੱਚ ਜਾਣਾ ਪੈਣਾ। ਕਹਿੰਦੇ ਘਰ ਘਰ ਦੇ ਵਿੱਚ ਮੌਤ ਰੂਪੀ ਸੱਦਾ ਆ ਰਿਹਾ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਨ ਹਾਰਾ ਸਿਮਰੀਐ ਨਾਨਕ ਸੇ ਦੇਹ ਅਵੰਨ। ਕਹਿੰਦੇ ਇਸ ਕਰਕੇ ਭਾਈ ਉਸ ਸੱਦਣ ਵਾਲੇ ਦਾ ਸਿਮਰਨ ਜ਼ਰੂਰ ਕਰੀਏ, ਉਸ ਮਾਲਕ ਨੂੰ ਚੇਤੇ ਜ਼ਰੂਰ ਕਰੀਏ। ਇਹ ਜ਼ਰੂਰੀ ਹੈ ਕਿ ਆਪਾਂ ਜਦੋਂ ਵੀ ਕੋਈ ਸੰਸਾਰ ਵਿੱਚੋਂ ਚੜ੍ਹਾਈ ਕਰਦਾ ਆ ਨਾ, ਇੱਕ ਸਬਕ ਲੈ ਕੇ ਜਾਈਏ। ਮੌਤ ਇੱਕ ਬੜਾ ਵੱਡਾ ਸਬਕ ਹੈ। ਤੇ ਪਿਆਰਿਓ, ਮੈਂ ਕਈ ਵਾਰੀ ਬੇਨਤੀ ਕਰਦਾ, ਜਿਹਨੇ ਮੌਤ ਦੇ ਵਿੱਚੋਂ ਨਹੀਂ ਨਾ ਸਿੱਖਿਆ, ਉਹ ਫਿਰ ਕਿਤੋਂ ਨਹੀਂ ਸਿੱਖ ਸਕਦਾ। ਭਾਈ ਬੂੜੇ ਨੇ ਮੌਤ ਵਿੱਚੋਂ ਸਿੱਖਿਆ ਤੇ ਬਾਬਾ ਬੁੱਢਾ ਹੋ ਗਿਆ ਹੈ। ਧੰਨ ਬਾਬਾ ਬੁੱਢਾ ਸਾਹਿਬ। ਹਾਂਜੀ, ਮਹਾਤਮਾ ਬੁੱਧ ਨੇ ਮੌਤ ਵਿੱਚੋਂ ਇੱਕ ਅਰਥੀ ਦੇਖੀ ਸੀ ਸਿਧਾਰਥ ਨੇ, ਤੇ ਮਹਾਤਮਾ ਬੁੱਧ ਹੋ ਗਏ ਬੰਦਗੀ ਕਰਕੇ। ਜਿਨ੍ਹਾਂ ਨੇ ਮੌਤ ਦੇ ਵਿੱਚੋਂ ਸਿੱਖ ਲਿਆ, ਜਿਨ੍ਹਾਂ ਨੂੰ ਸਮਝ ਆ ਗਈ, ਸੱਚ ਕਰਕੇ ਜਾਣਿਓ, ਉਹ ਜੀਵਨ ਦੀ ਯਾਤਰਾ ਵਿੱਚ ਫਿਰ ਸਫਲ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਸਫਲ ਸਫਲ ਭਈ ਸਫਲ ਯਾਤਰਾ, ਆਵਨ ਜਾਨ ਰਹੈ ਮਿਲੈ ਸਾਧਾ। ਜਿਨ੍ਹਾਂ ਨੂੰ ਗੁਰੂ ਮਿਲ ਜਾਂਦਾ ਹੈ, ਉਹਨਾਂ ਦੀ ਯਾਤਰਾ ਸਫਲ ਹੋ ਜਾਂਦੀ ਹੈ। ਆਓ ਗੁਰੂ ਕਿਰਪਾ ਕਰੇ। ਬਹੁਤ ਧੰਨਵਾਦ ਹੈ ਸਮੁੱਚੀਆਂ ਸੰਗਤਾਂ।